ਸਤਿ ਸ੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਨਾ ਕੱਲ੍ਹ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਇੱਕ ਬਜ਼ੁਰਗ ਸੀਗਾ, 7 ਵੱਜ ਗਏ ਸਵੇਰ ਦੇ ਹੁਣ। ਮੈਂ ਭਵਾਨੀਗੜ੍ਹ ਆਇਆ ਸੀਗਾ, ਮੇਰੇ ਨਾ ਦਿਮਾਗ 'ਚ ਚੱਲ ਰਹੀ ਸੀ, ਮੈਂ ਹੁਣ ਦੇਖ ਰਿਹਾ ਸੀ, ਇੱਕ ਇੰਟਰਵਿਊ ਸੁਣ ਰਿਹਾ ਸੀ ਮੈਂ, ਇੱਕ ਹੈਗਾ ਤਾਂ ਬਜ਼ੁਰਗ ਸੀ ਉਹ, ਤੇ ਉਹਦੀ ਇੰਟਰਵਿਊ ਸੁਣ ਰਿਹਾ ਸੀ, ਆਪਣੇ ਜ਼ਿਮੀਂਦਾਰਾਂ ਤੇ ਗੱਲ ਕਰ ਰਿਹਾ ਸੀ ਉਹ। ਬਾਈ ਜੀ, ਇੱਕ ਗੱਲ ਵੀਰੇ ਹੋਰ ਆ, ਕੋਈ ਵੀ ਨਾ ਬਾਈ ਇਹ ਨਾ ਗੱਲ ਸੋਚਿਆ ਕਰੋ ਵੀ ਮੈਂ ਇਕੱਲਾ ਕਿਸਾਨਾਂ ਤੇ ਜੱਟਾਂ ਜ਼ਿਮੀਂਦਾਰਾਂ ਤੇ ਵੀਡੀਓ ਪਾਉਣਾ। ਨਾ ਨਾ, ਮੈਂ ਹਰੇਕ ਤਬਕੇ ਤੇ ਬੋਲਦਾਗਾ, ਹਰੇਕ ਤਬਕੇ ਦੇ ਲੋਕਾਂ ਨੂੰ ਕਹਿਣਾ ਵੀ ਆਪਦਾ ਕੰਮ ਕਰੋ। ਕਿਸੇ ਦੀ ਨੌਕਰੀ ਨਾਲੋਂ ਤੁਸੀਂ ਆਪ ਮਾਲਕ ਚੰਗੇ ਹੋ, ਭਾਵੇਂ ਤੁਸੀਂ ਕੇਲਿਆਂ ਦੀ ਰੇਹੜੀ ਲਾ ਰਹੇ ਹੋ, ਤੁਸੀਂ ਆਪ ਮਾਲਕ ਬਣ ਗਏ ਜਿੱਦੇ, ਉਦੇ ਕਾਮਯਾਬ ਹੋ ਜਾਓਗੇ। ਕਿਸੇ ਦੀ ਨੌਕਰੀ ਨਾਲੋਂ, ਭਾਵੇਂ ਉਹ ਸਰਕਾਰੀ ਆ, ਆਪ ਮਾਲਕ ਬਣੋਗੇ। ਉਹ ਮੇਰਾ ਦੋਸਤ ਆ ਇੱਕ ਕਿਸਾਨ ਯੂਨੀਅਨ ਵਾਲਾ, ਉਹ ਮੈਨੂੰ ਗੱਲ ਦੱਸ ਰਿਹਾ ਸੀ, ਕਹਿੰਦਾ ਕਿਸੇ ਦੀ ਨੌਕਰੀ ਨਾਲੋਂ ਆਪਦੀ ਮਾਲਕੀ ਚੰਗੀ ਆ। ਚਲੋ ਮੁੱਦੇ ਤੇ ਆਉਣੇ ਆਪਾਂ। ਤੇ ਉਹ ਕਹਿੰਦਾ ਕਿਸਾਨ ਆ ਜਿਹੜਾ, ਜਿਹਦੇ ਕੋਲ ਭਾਵੇਂ ਕਿੱਲਾ ਜ਼ਮੀਨ ਦਾ, 1 ਕਿੱਲਾ ਜ਼ਮੀਨ ਦਾ, ਕਹਿੰਦਾ ਉਹਨੂੰ ਕਿਤੇ ਕਹਿੰਦਾ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਉਹ 1 ਕਿੱਲੇ ਨਾਲੇ ਕਾਮਯਾਬ ਹੋ ਸਕਦਾ। ਪਰ ਉਹਨੂੰ ਕਹਿੰਦਾ ਢੰਗ ਹੋਣਾ ਚਾਹੀਦਾ। ਢੰਗ ਤੋਂ ਮਤਲਬ ਕਹਿੰਦਾ ਉਹਦੇ ਘਰੇ ਦੋ ਮੈਸਾਂ ਹੋਣ, ਦੋ ਮੈਸਾਂ ਹੋਣ, ਕੋਈ ਉਹਨੂੰ LIC ਦੀ ਲੋੜ ਨਹੀਂ, ਕੋਈ ਬੈਂਕ 'ਚ ਸੇਵਿੰਗ ਪੈਸੇ ਦੀ ਲੋੜ ਨਹੀਂ, ਵੀ ਬੈਂਕ ਦੇ ਵਿੱਚ ਖਾਤਾ ਖੁਲ੍ਹਾਉਣ ਦੀ ਲੋੜ ਨਹੀਂ ਹੈਗੀ ਵੀ ਪੈਸੇ ਜਮ੍ਹਾਂ ਕਰ ਲਏ ਬੁਢਾਪੇ ਵਾਸਤੇ। ਦੋ ਟਾਹਲੀਆਂ ਲਾ ਦੇ, ਕਹਿੰਦਾ ਦੋ ਤਿੰਨ ਟਾਹਲੀਆਂ ਲਾ ਦੇ ਉਹ ਆਪਦੇ ਖੇਤ 'ਚ, ਦੋ ਡੰਗਰ ਰੱਖੇ ਘਰੇ, ਦੁੱਧ ਪਾਵੇ ਆਪਦਾ। ਕਹਿੰਦਾ ਜ਼ਿਮੀਂਦਾਰ ਤਾਂ, ਜੱਟ ਦੀ ਤਾਂ ਕਹਿੰਦਾ ਵੱਟ ਵੀ ਸੂੰਦੀ ਆ। ਉਹਨੇ ਬਹੁਤ ਵਧੀਆ ਗੱਲ ਕਹੀ, ਸਿੱਖਣ ਵਾਸਤੇ ਬਹੁਤ ਕੁਛ ਆ ਇਹ। ਕਹਿੰਦਾ ਜੱਟ ਦੀ ਤਾਂ ਵੱਟ ਵੀ ਸੂੰਦੀ ਆ। ਕਹਿੰਦਾ ਘਰੇ ਮੈਂਸ ਸੂ ਪਈ, ਉਹਨੇ ਕੱਟੀ ਦੇਤੀ ਤਾਂ ਵੀ ਪੈਸੇ ਨੇ, ਕੱਟਾ ਦੇਤਾ ਤਾਂ ਵੀ ਪੈਸੇ ਨੇ। ਦੁੱਧ ਪੀ ਰਿਹਾ ਘਰ ਦਾ ਆਪਦਾ, ਖਾ ਰਿਹਾ ਪੀ ਰਿਹਾ, ਇਕੱਲਾ ਨੂਨ ਕਹਿੰਦਾ ਉਹਨੇ ਮੁੱਲ ਲੈਣਾ। ਜੇ ਸੋਚਿਆ ਜਾਵੇ ਕੋਈ ਚੀਜ਼ ਉਹਨੂੰ ਮੁੱਲ ਲੈਣ ਦੀ ਲੋੜ ਨਹੀਂ। ਮਿੱਠਾ ਤਾਂ ਹੁਣ ਸ਼ਹਿਰਾਂ ਦੇ ਵਿੱਚ 90% ਬੰਦੇ ਮਿੱਠਾ ਖਾਂਦੇ ਨਹੀਂ, ਸ਼ੂਗਰ ਫ੍ਰੀ ਨੇ ਉਹ, ਮਿੱਠਾ ਨਹੀਂ ਖਾਂਦੇ ਜਮੀ ਵੀ। ਆਹ ਜਿਹੜੀ ਖੰਡ ਆ, ਸ਼ੱਕਰ, ਇਹ ਆਪਣੇ ਵਾਸਤੇ ਰੱਖੀ ਆ, ਪਿੰਡਾਂ ਵਾਲਿਆਂ ਵਾਸਤੇ। ਮਾੜੀ ਕਿਸਮਤ ਆਪਣੀ, ਆਪਾਂ ਨੇ ਪੈਦਾ ਕਰੀ, ਆਪਾਂ ਨੇ ਉਗਾਈ, ਆਪਾਂ ਨੂੰ ਇਹ ਖਾਣੀ ਪੈ ਰਹੀ ਆ। ਦੇਖੋ ਲੋਕੋ, ਠੀਕ ਆ, ਜੇ ਆਪਾਂ ਖੰਡ ਛੱਡ ਵੀ ਦੇਵਾਂਗੇ, ਚੀਨੀ ਛੱਡ ਵੀ ਦੇਵਾਂਗੇ, ਆਪਣੀ ਜਾਨ ਨਹੀਂ ਨਿਕਲਣ ਲੱਗੀ। ਇਹਦੇ ਵਾਸਤੇ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ, ਚਾਈਨਾ ਨੂੰ ਕਾਮਯਾਬ ਕਰ ਗਈ। ਉਹਦੇ ਚਾਈਨਾ ਦੇ ਉਦੋਂ ਜਦੋਂ ਚਾਈਨਾ ਦੇ ਵਿੱਚ ਸਟ੍ਰਾਈਕ ਹੋਈ ਤੀ, ਸ਼ੂਗਰ ਸਟ੍ਰਾਈਕ ਕਹਿੰਦੇ ਤੇ ਉਹਨੂੰ, ਉਦੋਂ ਚਾਈਨਾ ਦੀ ਆਬਾਦੀ 100 ਕਰੋੜ, ਮੰਨ ਲਾ 125 ਕਰੋੜ ਤੀ ਉਦੋਂ, ਉਸ ਟਾਈਮ ਜਦੋਂ ਉਹਨਾਂ ਨੇ ਖੰਡ ਛੱਡੀ ਤੀ 2 ਕੁ ਮਹੀਨੇ। ਉਹੀ ਗੱਲ ਕਹਿੰਦਾ ਵੀ ਜੇ ਆਪਾਂ ਨਹੀਂ ਵੀ ਖੰਡ ਖਾਵਾਂਗੇ, ਕਿਧਰੇ ਨਹੀਂ ਮਰਨ ਲੱਗੇ। ਨੂਨ ਮਿਰਚ, ਮਿਰਚ ਆਪਣੇ ਘਰ ਦੀ ਹੁੰਦੀ ਆ, ਨੂਨ ਮੁੱਲੋਂ ਲੈਣਾ, ਸਾਰਾ ਕੁਛ ਆਪਣੇ ਘਰੇ ਹੋ ਸਕਦਾ ਗਾ ਜੇ ਆਪਾਂ ਕਰੀਏ। ਕਹਿੰਦਾ ਜੇ ਤੁਸੀਂ ਘਰ ਦੇ ਵਿੱਚ ਪੰਜ ਬੰਦੇ ਹੋ, ਤੁਸੀਂ ਹੋ, ਤੁਹਾਡੇ ਮੰਨ ਲਾ ਘਰ ਵਾਲੀ ਆ, ਤੁਹਾਡੇ ਤਿੰਨ ਜਾਂ ਚਾਰ ਬੱਚੇ ਨੇ, ਉਹ ਕਹਿੰਦਾ ਤੁਸੀਂ ਕਾਮਯਾਬ ਹੋ, ਤੁਸੀਂ ਫੇਲ ਨਹੀਂ ਹੋ ਸਕਦੇ ਜ਼ਿੰਦਗੀ ਦੇ ਵਿੱਚ।
ਮਾੜੇ ਤੋਂ ਮਾੜੇ ਕੰਮ 'ਚ ਕਹਿੰਦਾ 500 ਰੁਪਈਆ ਦਿਹਾੜੀ ਆ ਗਈ, ਮਾੜੇ ਤੋਂ ਮਾੜੇ ਕੰਮ 'ਚ। ਜੇ ਤੁਹਾਡੇ ਚਾਰ ਬੱਚੇ ਨੇਗੇ, ਚਾਰ ਉਹ ਕੰਮ ਤੇ ਜਾਣ, 2000 ਰੁਪਈਆ ਉਹ ਨਹੀਂ ਛੱਡਦੇ, ਤੁਸੀਂ ਘਰੇ ਨਹੀਂ ਛੱਡਦੇ। ਤੁਹਾਡੇ ਕੋਲ ਕਿੱਲਾ ਭਾਵੇਂ ਇੱਕੇ ਹੋਵੇ ਜ਼ਮੀਨ ਦਾ। ਗੱਲ ਤਾਂ ਉਹਦੀ ਮੈਨੂੰ ਬਹੁਤ ਵਧੀਆ ਲੱਗੀ। ਕਹਿੰਦਾ ਆਪਦੇ ਖੇਤ ਤੇ ਟਾਹਲੀਆਂ ਲਾ ਦਿਓ, ਜਿੱਥੇ ਆਪਣਾ ਕੋਠਾ ਹੁੰਦਾ, ਮੋਟਰ ਹੁੰਦੀ ਆ। ਕਹਿੰਦਾ ਜਦੋਂ ਨੂੰ ਤੁਹਾਡੀ ਉਮਰ ਹੋਊਗੀ 25-30 ਸਾਲਾਂ ਨੂੰ, ਉਦੋਂ ਨੂੰ ਕਹਿੰਦਾ ਟਾਹਲੀਆਂ ਵੱਢਣ ਵਾਲੀਆਂ ਹੋ ਜਾਂਦੀਆਂ ਨੇ, ਟਾਹਲੀ ਦਾ ਕੋਈ ਮੁੱਲ ਹੀ ਨਹੀਂ ਹੈਗਾ ਅੱਜ ਦੇ ਰੇਟ ਦੇ ਵਿੱਚ। ਗੱਲ ਤਾਂ ਉਹਦੀ ਸਿਆਣੀ ਦੀ। ਕਹਿੰਦਾ ਕਿਸਾਨ ਦੀ ਤਾਂ, ਕਹਿੰਦਾ ਜੱਟ ਦੀ ਤਾਂ ਵੱਟ ਵੀ ਸੂੰਦੀ ਆ, ਵੱਟ ਤੇ ਦਰਖਤ ਲਾ ਦਿਓ, ਕਹਿੰਦਾ LIC 'ਚ ਪਾਲਿਸੀ ਕਰਾਉਣ ਦੀ ਲੋੜ ਨਹੀਂ ਹੈਗੀ। ਜਿਵੇਂ 10 ਸਾਲ ਦੀ LIC ਦੀ ਪਾਲਿਸੀ ਹੁੰਦੀ ਆ, 10 ਸਾਲ ਉਹ ਦਰਖਤ ਨੂੰ ਛੇੜੋ ਨਾ, 11ਵੇਂ ਸਾਲ ਵੱਢ ਲਓ, ਵੇਚ ਦਿਓ, ਕੋਈ ਚੱਕਰ ਨਹੀਂ। ਨਾਲੇ ਸਾਰੀ ਤੁਹਾਡਾ ਪੁੰਨ, ਨਾਲੇ ਫਲੀਆਂ। ਇਸੇ ਕਰਕੇ ਕਹਿਣਾ ਵੀਰੇ, ਆਪਦਾ ਕੰਮ ਕਰੋ, ਰੱਜ ਕੇ ਖਾਓਗੇ, ਕਦੀ ਤੁਹਾਡੇ ਕਨੀ ਝਾਕ ਨਹੀਂ ਸਕਦਾ। ਜਿਹੜੇ ਆਪਾਂ ਵੀਰੇ ਆ ਚੱਕਰਾਂ 'ਚ ਪੈ ਗਏ ਸੋਸੇਬਾਜ਼ੀਆਂ ਦੇ, ਇਹਨਾਂ ਨੇ ਆਪਣਾ ਨਾ ਸਰਕਲ ਹੀ ਖਤਮ ਕਰਤਾ ਆਪਣਾ, ਜੱਟਾਂ ਜ਼ਿਮੀਂਦਾਰਾਂ ਦਾ ਲਾ ਲਓ, ਕਿਸੇ ਗਰੀਬ ਦਬਕੇ ਦਾ ਵੀ ਲਾ ਲਓ ਯਾਰ, ਉਹ ਵੀ ਆਪਣੇ ਨਾਲ ਹੀ ਸੰਬੰਧਿਤ ਨੇਗੇ, ਠੀਕ ਆ, ਉਹਨਾਂ ਦਾ ਵੀ ਆਪਣੇ ਨਾਲ ਹੀ ਖਤਮ ਆਗਾ। ਉਮੀਦ ਆ ਵੀਡੀਓ ਵਧੀਆ ਲੱਗੀ ਹੋਊ, ਸ਼ੇਅਰ ਕਰ ਦਿਆ ਕਰੋ ਵੀਰੇ, ਧੰਨਵਾਦ।